ਅੱਜ ਵਾਰਡ ਨੰਬਰ 71 ਕੋਟ ਖਾਲਸਾ ਵਿਖੇ ਅੰਮ੍ਰਿਤਸਰ ਹਲਕਾ ਪੱਛਮੀ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਦੀ ਅਗਵਾਈ ਹੇਠ ਅੱਜ ਆਮ ਆਦਮੀ ਪਾਰਟੀ ਲੋਕ ਸਭਾ ਦੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ ਵਿੱਚ ਪਰਮਜੀਤ ਸਿੰਘ ਪੰਮਾ, ਹੈਪੀ ਦਿਓਲ, ਮਨੋਜ ਸ਼ਰਮਾ ਵੱਲੋਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਇਲਾਕਾ ਵਾਸੀਆਂ ਨਾਲ ਮੀਟਿੰਗ ਕੀਤੀ ਗਈ।
ਸਾਡਾ ਵੀਰ ਮਨੋਜ ਸ਼ਰਮਾ ਜੀ ਟੀਪੂ ਵਾਲੇ ਵੀ ਸਾਡੇ ਅੱਜ ਪਹੁੰਚ ਚੁੱਕੇ ਨੇ।
ਇਸ ਮੌਕੇ ਦੀਪ ਕੰਬੋਜ, ਦਵਿੰਦਰ ਸਿੰਘ, ਸ਼ਮਸ਼ੇਰ ਸੰਧੂ ਅਤੇ ਹੋਰ ਵੀ ਲੋਕ ਮੌਜੂਦ ਸਨ।
ਸਾਰੇ ਵੀਰਾਂ ਦਾ ਬਹੁਤ ਬਹੁਤ ਦਿਲੋਂ ਵੀਰ ਕਹਦਾ ਵੀ ਸਾਡਾ ਭਰਾ ਵਾ, ਪਾਰਟੀ ਮੈਂਬਰ ਆ ਸਾਡੇ ਅੱਜ।
ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਬੜਾ ਫਰਕ ਪੈਂਦਾ।
ਨਾਰਾ ਲਾ ਦਿਓ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਡਾਕਟਰ ਜਸਬੀਰ ਸਿੰਘ ਸੰਧੂ ਜਿੰਦਾਬਾਦ! ਡਾਕਟਰ ਜਸਬੀਰ ਸਿੰਘ ਸੰਧੂ
ਭਾਈ, ਪਿੱਛੇ ਆਓ ਥੋੜਾ ਜਿਹਾ ਕੈਮ।
ਉਹ ਭਰਾ ਸਾਡਾ ਯਾਰ।
ਚੱਲ ਸਾਈਡ ਤੇ ਹੋ ਯਾਰ, ਸਾਈਡ ਤੇ ਹੋ ਜਾ, ਅੱਗੇ ਇੱਧਰ ਹੋ ਜਾ।
ਕੋਈ ਨਾ ਵੀ ਬੱਗਲ ਹੈਗੇ ਆ, ਇੱਥੇ ਤੁਰਿਆ ਫਿਰਦਾ ਉਹ।
ਕੌਣ?
ਇਹ ਤੇ ਇੱਕ ਪ੍ਰੋਟੋਕੋਲ ਹੈ ਨਾ, ਜਦੋਂ ਉਹ ਆਪਣੀ ਕੋਠੀ ਤੋਂ ਬਾਹਰ ਜਾਂਦਾ ਤੇ ਉਹਨੂੰ ਸਿਕਿਉਰਿਟੀ ਲੈਣੀ ਪੈਂਦੀ ਹੈ, ਪ੍ਰੋਟੋਕੋਲ ਆ। ਸਾਡੇ ਬਜ਼ੁਰਗਾਂ ਨੂੰ ਇਹ ਵੀ ਸਮਝਾਉਂਦੇ ਨੇ ਵੀ ਬਾਪੂ ਜੀ।
ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ ਦੇ ਵਿੱਚ ਮੀਟਿੰਗ ਰੱਖੀ ਗਈ ਸੀ ਕੋਟ ਖਾਲਸਾ ਦੇ ਵਿਖੇ ਪਰਮਜੀਤ ਸਿੰਘ ਵੱਲੋਂ, ਪੰਮੇ ਵੱਲੋਂ। ਸੋ ਬਹੁਤ ਵੱਡਾ ਜਿਹੜਾ ਹੁੰਗਾਰਾ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੂੰ ਮਿਲਿਆ। ਉਹਦੇ ਚ ਤਕਰੀਬਨ ਸਾਡੇ ਆਮ ਆਦਮੀ ਪਾਰਟੀ ਦੇ ਵੈਸਟ ਹਲਕੇ ਦੇ ਸਾਰੇ ਲੀਡਰਸ਼ਿਪ ਜਿਹੜੀ ਉਹ ਮੌਜੂਦ ਰਹੀ। ਸੋ ਬਹੁਤ ਵੱਡਾ ਹੁਲਾਰਾ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਮਿਲਿਆ। ਸੋ ਇਹ ਜਿਹੜੀ ਸੀਟ ਆ, ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ।
ਅੱਜ ਧਾਲੀਵਾਲ ਜੀ ਨਹੀਂ ਪਹੁੰਚੇ, ਕੀ ਕਹਿਣਾ ਚਾਹੁੰਦੇ?
ਧਾਲੀਵਾਲ ਜੀ ਆ ਰਿਹਾ ਜੀ ਰਸਤੇ 'ਚ। ਮੀਟਿੰਗਾਂ, ਕਿਉਂਕਿ ਉਹ ਮੀਟਿੰਗਾਂ ਦਾ ਦੌਰ ਹੁਣ ਜ਼ਿਆਦਾ ਹੋਣ ਕਰਕੇ ਥੋੜਾ ਬਹੁਤਾ ਲੇਟ ਹੋਣ ਹੋ ਹੀ ਜਾਂਦਾ ਬੰਦਾ। ਬਾਕੀ ਅਸੀਂ ਮੀਟਿੰਗ ਵਧੀਆ ਤਰੀਕੇ ਨਾਲ ਅਟੈਂਡ ਹੋਈ ਹੈ, ਸਾਡੀ ਸਾਰੀ ਮੀਟਿੰਗ ਬਹੁਤ ਵਧੀਆ ਹੈ। ਸੋ ਬਹੁਤ ਵੱਡਾ ਹੁੰਗਾਰਾ ਜਿਹੜਾ ਸਾਨੂੰ ਮਿਲਿਆ।
ਤੇ ਪਬਲਿਕ
ਪਾਰਟੀ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ।
ਬਿਲਕੁਲ ਜੀ, ਬਿਲਕੁਲ ਜੀ। ਸਾਡਾ ਵੀਰ ਇੱਕ ਹਫ਼ਤਾ ਪਹਿਲਾਂ ਹੀ ਜੁਆਇਨ ਕੀਤਾ। ਸੋ ਜੁਆਇਨਿੰਗ ਦੇ ਨਾਲ ਇਸ ਏਰੀਏ ਦੇ ਜਿਹੜੀ ਪਿਆਰ ਆ, ਉਹ ਸਾਨੂੰ ਹੋਰ ਵਧਿਆ ਸਾਡਾ ਅੱਗੇ ਨਾਲੋਂ।
ਮੇਰਾ ਨਾਮ ਪਰਮਜੀਤ ਸਿੰਘ ਕੋਟ ਖਾਲਸਾ ਜੀ, ਤੇ ਮੇਰੇ ਨਾਲ ਹੈਪੀ ਦਿਓਲ, ਮੇਰੇ ਨਾਲ ਮਨੋਜ ਡੀਪੂ ਵਾਲਾ ਜੀ ਵੀਰ, ਤੇ ਮਨਦੀਪ ਵੀਰ ਸਾਡਾ ਜੀ, ਦਵਿੰਦਰ ਜੀ ਡੀਪੂ ਵਾਲਾ। ਸਾਰਿਆਂ ਦੇ ਸਹਿਯੋਗ ਨਾਲ ਅੱਜ ਅਸੀਂ ਮੀਟਿੰਗ ਰੱਖੀ ਹੈ, ਜਿਹੜੀ ਕਿ ਬਹੁਤ ਵਧੀਆ ਸਕਸੈਸ। ਸਾਨੂੰ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ ਵੀ ਆਮ ਆਦਮੀ ਦੀ ਅਸੀਂ ਵੱਧ ਤੋਂ ਵੱਧ ਸੇਵਾ ਕਰਾਂਗੇ ਅੱਗੇ ਤੋਂ। ਪਾਰਟੀ ਨਾਲ ਪਹਿਲੀ ਵਾਰੀ ਜੁੜੇ ਹਾਂ, ਸ਼ੁਰੂ ਤੋਂ ਅਕਾਲੀ ਦਲ ਨਾਲ ਚੱਲੇ ਹਾਂ ਤੇ ਸਾਨੂੰ ਜੋ ਆਮ ਪਾਰਟੀ ਦੇ ਵਿੱਚ ਪਿਆਰ ਮਿਲਿਆ, ਉਹ ਨਹੀਂ ਮਿਲਦਾ।
ਆਮ ਪਾਰਟੀ ਦੇ ਵੀ ਸ਼ਾਮਿਲ ਹੋਏ ਹੋ ਤੇ ਨਾਲੇ ਕੀ ਕਾਹਦੇ ਕਾਰਨ ਵਿੱਚ ਹੋਏ?
ਇੱਕ ਤੇ ਜੀ ਵੇਖੋ, ਸਾਰੇ ਜਿੰਨੇ ਵੀ ਗਰੀਬ ਸਾਡਾ ਇੱਥੇ ਏਰੀਆ ਵਾ, ਸਾਰੇ ਅਸੀਂ ਬਿੱਲ ਨਹੀਂ ਜੀ ਅਜੇ ਤੱਕ ਤਾਰੇ ਜਿਉਂ ਆਮ ਪਾਰਟੀ ਬਣੀ ਆ। ਹੋਰ ਵੀ ਕਈ ਸਹੂਲਤਾਂ ਜਿਹੜੀਆਂ ਸਾਡੇ ਇਲਾਕੇ ਦਾ ਗਲੀਆਂ ਵਿਕਾਸ ਹੋਇਆ ਵਾ, ਬਹੁਤ ਵਧੀਆ ਨਾਲ ਡਿਵੈਲਪਮੈਂਟ ਕੀਤੀ ਆ ਜੀ। ਉਹ ਤੋਂ ਅਸੀਂ ਪ੍ਰਭਾਵਿਤ ਹੋ ਗਏ, ਅਸੀਂ ਆਮ ਪਾਰਟੀ ਸਪੋਰਟ ਕੀਤੀ ਹੈ।
ਕਿੰਨੇ ਸਾਲ ਸੇਵਾ ਕੀਤੀ?
ਅਸੀਂ ਅਕਾਲੀ ਦਲ ਦੀ ਜੀ 35 ਸਾਲ ਸੇਵਾ ਕੀਤੀ, ਬਜ਼ੁਰਗਾਂ ਤੋਂ ਚੱਲਦੇ ਆਉਣੇ ਹਾਂ ਜੀ, ਸ਼ੁਰੂ ਤੋਂ ਲੈ ਗਏ ਤੇ ਸਾਰੀ ਜਵਾਨੀ ਹਿਸਾਬ ਨਾਲ ਅਸੀਂ ਅਕਾਲੀ ਦਲ 'ਚ ਹੀ ਕੱਢੀ ਆਪਣੀ ਵੀ ਗਾਂ ਤੇ, ਪਰ ਹੁਣ ਉਹ ਚੀਜ਼ਾਂ ਨਹੀਂ ਸਾਡੀਆਂ ਅਕਾਲੀ ਦਲ ਦੇ ਵਿੱਚ ਸਾਨੂੰ ਮਿਲੀਆਂ, ਜਿਹੜਾ ਕਿ ਸਾਨੂੰ ਹੁਣ ਇਹਨਾਂ ਨੇ ਬਹੁਤ ਵਧੀਆ ਪਿਆਰ, ਇੱਜ਼ਤ ਮਾਣ ਮਿਲਦਾ ਆ ਪਾਰਟੀ ਦੇ ਵਿੱਚ, ਵਧੀਆ ਸਾਰੇ ਇੱਕ ਦੂਜੇ ਦੀ ਸਪੋਰਟ ਨਾਲ ਹੀ ਚੱਲਦੇ।
ਹਾਂਜੀ, ਮੈਂ ਜੀ happy Deol, ward incharge, ਵਾਰਡ ਨੰਬਰ 73 ਪੁਰਾਣੀ, ਨਵੀਂ 71। ਤੇ ਸਭ ਤੋਂ ਪਹਿਲਾਂ ਮੈਂ ਤੁਹਾਡਾ welcome ਕਰਦਾ ਸਾਰੇ ਪ੍ਰੈਸ ਰਿਪੋਰਟਰਾਂ ਦਾ। ਤੇ ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਸੀ, ਪੰਮੇ ਵੀਰ ਦੇ ਘਰੇ ਰੱਖੀ ਗਈ ਸੀ। ਚਲੋ ਆਪਾਂ ਪੰਜ ਛੇ ਵੀਰਾਂ ਨੇ ਰਲ ਕੇ ਆਪਾਂ ਵਧੀਆ ਤਰੀਕੇ ਨਾਲ ਕੋਸ਼ਿਸ਼ ਕੀਤੀ ਆ ਵੀ ਵਧੀਆ ਮੀਟਿੰਗ ਸਾਡੀ ਭੁਗਤੇ, ਤੇ ਬਹੁਤ ਵਧੀਆ ਪਬਲਿਕ ਵੱਲੋਂ ਜਿਹੜਾ ਹੁੰਗਾਰਾ ਸਾਨੂੰ ਮਿਲਿਆ ਵਾ। ਕਾਫੀ ਇਕੱਠ ਕੋਈ 300-400 ਬੰਦੇ ਦਾ ਹੋ ਗਿਆ ਸੀਗਾ। ਤੇ ਆਪਣਾ ਜਿਹਦੇ ਵਿੱਚ ਆਪਣਾ ਕੁਲਬੀਰ ਗਿੱਲ ਸਾਹਿਬ ਆਏ ਆ ਤੇ ਡਾਕਟਰ ਜਸਬੀਰ ਸਿੰਘ ਸੰਧੂ ਜੀ ਆਏ ਆ ਐਮਐਲਏ। ਤੇ ਬਾਕੀ ਵਾਹਿਗੁਰੂ ਸੁੱਖ ਰੱਖੇ, ਆਪਣੀ ਜਿਹੜੀ ਇਹ ਸੀਟ ਆ ਆਪਾਂ ਵਧੀਆ ਤਰੀਕੇ ਨਾਲ ਜਿੱਤਾਂਗੇ।
ਠੀਕ ਹੈ ਜੀ।
ਵਧੀਆ ਮੀਟਿੰਗ ਹੋਈ ਅੱਜ ਆ ਪੰਮੇ ਦੇ ਘਰੇ, ਤੇ ਇਹੋ ਕਹਿਣਾ ਚਾਹਾਂਗਾ ਕਿ ਲੋਕਾਂ ਦਾ ਬਹੁਤ ਝੁਕਾਅ ਹੈ ਤੇ ਸੀਟ ਜ਼ਰੂਰ ਜ਼ਰੂਰ ਜਿੱਤੀ ਜਾਊਗੀ, ਤੇ ਕਿਉਂਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਇੱਕ ਤੇ ਆਹ ਜਿਹੜੇ ਬੱਤੀ ਦੇ ਬਿੱਲ ਮਾਫ ਕੀਤੇ, ਉਹਨਾਂ ਦਾ ਬਹੁਤ ਇਹਨਾਂ ਨੂੰ ਫਾਇਦਾ ਮਿਲਣਾ ਆ। ਤੇ ਮੀਟਿੰਗ ਅੱਜ ਦੀ ਬਹੁਤ ਬਹੁਤ ਵਧੀਆ ਗਈ ਆ। ਹੈਪੀ ਦਿਓਲ, ਮਨਦੀਪ, ਦਵਿੰਦਰ, ਪੰਮਾ, ਸਾਡੀ ਪੰਜ ਛੇ ਬੰਦੇ ਟੀਮ ਹੈ। ਤਲਬੀਰ ਭਾਈ ਨੇ ਆ ਕੇ ਸੰਬੋਧਨ ਕੀਤਾ, ਅੱਧਾ ਘੰਟਾ ਬਹੁਤ ਵਧੀਆ ਉਹਨਾਂ ਨੇ ਸੰਬੋਧਨ ਕੀਤਾ, ਬਹੁਤ ਪਾਰਟੀ ਦੇ ਕੰਮਾਂ ਬਾਰੇ ਦੱਸਿਆ। ਤੇ ਆਉਣ ਵਾਲੇ ਟਾਈਮ ਤੇ ਜੇ ਆਪਾਂ ਐਮਪੀ ਬਣਾ ਬਣਾ ਦਿੰਨੇ ਆ ਆਪਣੇ ਧਾਲੀਵਾਲ ਸਾਹਿਬ ਨੂੰ, ਤੇ ਸਾਡੇ ਸ਼ਹਿਰ ਨੂੰ ਬਹੁਤ ਫਾਇਦਾ ਮਿਲੇਗਾ। ਜਿਹੜਾ ਸਾਡਾ ਕੋਟ ਖਾਲਸਾ ਫਾਟਕ ਵਾਲਾ ਆ ਮਸਲਾ, ਇਹ ਜ਼ਰੂਰ ਹੱਲ ਹੋਏਗਾ।